ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Azz News twenty four ਦੇ ਨਾਲ, ਮੈਂ ਹਾਂ ਜਸਵਿੰਦਰ ਬੋਪਾਰਾਏ। ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਅਤੇ ਜਲਾਲਾਬਾਦ ਦੇ ਐਸਡੀਐਮ ਬਲਕਰਨ ਸਿੰਘ ਦੀ ਰਹਿਨੁਮਾਈ ਹੇਠ ਅੱਜ ਜਲਾਲਾਬਾਦ ਦੇ ਨਗਰ ਕੌਂਸਲ ਵਿਖੇ ਸੀਨੀਅਰ ਵਾਈਸ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਕੀਤੀ ਗਈ ਚੋਣ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵੱਡੀ ਗਿਣਤੀ ਵਿੱਚ ਪਹੁੰਚੇ ਵਰਕਰਾਂ ਨੇ ਨਵੇਂ ਬਣੇ ਸੀਨੀਅਰ ਵਾਈਸ ਪ੍ਰਧਾਨ ਅਤੇ ਵਾਈਸ ਪ੍ਰਧਾਨ ਨੂੰ ਦਿੱਤੀ ਮੁਬਾਰਕਬਾਦ। ਤਾਂ ਆਓ ਤੁਹਾਡੀ ਗੱਲਬਾਤ ਕਰਵਾਉਣੇ ਆ ਜਲਾਲਾਬਾਦ ਦੇ ਐਸਡੀਐਮ ਸਰਦਾਰ ਬਲਕਰਨ ਸਿੰਘ ਅਤੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਨਾਲ ਕਿ ਕਿਸ ਤਰ੍ਹਾਂ ਦੇ ਨਤੀਜੇ ਰਹੇ ਨੇ, ਕਿਸ ਤਰੀਕੇ ਨਾਲ ਇਹ ਜਿਹੜੀ ਚੋਣ ਹੈ ਕੀਤੀ ਗਈ ਹੈ।
ਮਾਨਯੋਗ ਡਿਪਟੀ ਕਮਿਸ਼ਨਰ ਫਾਜ਼ਿਲਕਾ ਨੇ ਮਿਊਨਿਸਪਲ ਕਮੇਟੀ ਜਲਾਲਾਬਾਦ ਦੇ ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਦੇ ਵਾਈਸ ਪ੍ਰਧਾਨ ਦੇ ਚੋਣ ਵਾਸਤੇ ਮੈਨੂੰ ਕਨਵੀਨਰ ਨਿਯੁਕਤ ਕੀਤਾ ਹੈ। ਉਹਨਾਂ ਦੇ ਹੁਕਮਾਂ ਤਹਿਤ ਮੈਂ ਅੱਜ ਅ, ਅੱਜ ਇੱਥੇ ਮਿਊਨਿਸਪਲ ਕਮੇਟੀ ਜਲਾਲਾਬਾਦ ਵਿਖੇ ਵਾਈਸ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦਾ ਇਲੈਕਸ਼ਨ ਕਰਾਉਣ ਆਇਆ ਅਤੇ ਸਾਰੇ ਅ, ਤਕਰੀਬਨ ਬਾਰਾਂ ਐਮ ਸੀ ਸਾਹਿਬਾਨ ਇੱਥੇ ਅੱਜ ਹਾਜ਼ਰ ਹੈ, ਸਮੇਤ ਐਮ ਐਲ ਏ ਸਾਹਿਬ ਅ, ਜਲਾਲਾਬਾਦ, ਅਤੇ ਸਾਰੇ ਐਮ ਸੀ ਸਾਹਿਬਾਨ ਨੇ ਆਪਣੀ ਸਰਬਸੰਮਤੀ ਨਾਲ ਗੁਰਵਿੰਦਰ ਕੌਰ ਨੂੰ ਸੀਨੀਅਰ ਵਾਈਸ ਪ੍ਰਧਾਨ ਅਤੇ ਨੀਤਾ ਰਾਣੀ ਨੂੰ ਵਾਈਸ ਪ੍ਰਧਾਨ ਚੁਣਿਆ।
ਮਿਸਿਸ ਗੁਰਵਿੰਦਰ ਕੌਰ ਨੂੰ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਬਣੇ ਔਰ ਜਿਹੜੇ ਵਾਈਸ ਪ੍ਰਧਾਨ ਸਾਡੇ ਵੱਡੀ ਭੈਣ ਨੀਤਾ ਰਾਣੀ ਬਣੇ। ਸੋ ਆਸ ਕਰਦੇ ਇਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਅਗਲਾ ਸਾਲ ਹੈ ਕਮੇਟੀ ਦਾ, ਉਹ ਬਹੁਤ ਚੰਗਾ ਹੋਊਗਾ ਔਰ ਵਧੀਆ ਸ਼ਹਿਰ ਨੂੰ ਸਾਫ਼ ਸੁਥਰਾ ਔਰ ਸਹੀ ਸਿਸਟਮ ਦਿੱਤਾ ਜਾਊਗਾ।
ਸਰ, ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖੇ ਗਏ ਜਲਾਲਾਬਾਦ 'ਚ ਵਿੱਚ ਕੁਝ ਪੈਂਡਿੰਗ ਹੈ, ਕਦੋਂ ਸ਼ੁਰੂ ਹੋਣਗੇ ਜੀ?
ਅ, ਜਿਹੜੇ ਜਿਹੜੇ ਪੈਂਡਿੰਗ ਹੈ, ਮੇਰੇ ਹਿਸਾਬ ਨਾਲ ਜਲਦੀ ਸ਼ੁਰੂ ਹੋ ਜਾਣਗੇ, ਕਿਉਂਕਿ ਪੰਦਰਾਂ ਵੀਹ ਦਿਨ ਤੋਂ ਇਹ ਵਾਈਸ ਪ੍ਰਧਾਨ ਦੀ ਜਿਹੜੀ ਇਲੈਕਸ਼ਨ ਸੀ ਉਹ ਪੈਂਡਿੰਗ ਪਿਆ ਸੀ, ਬਟ ਹੁਣ ਟਾਈਮ ਜਿਵੇਂ ਜਿਵੇਂ ਜਿਹੜਾ ਪੈਂਡਿੰਗ ਉਹ ਸਟਾਰਟ ਹੋ ਜਾਣਾ ਚਾਹੀਦਾ।
ਇੱਕ ਸ਼ਹਿਰ ਦੇ ਵਿੱਚ ਸੜਕਾਂ ਐਮਐਲਏ ਸਾਹਿਬ ਜਗ੍ਹਾ ਜਗ੍ਹਾ ਤੇ ਟੁੱਟੀਆਂ, ਉਹਨਾਂ ਦੇ ਬਾਰੇ ਕੀ ਖਿਆਲ ਹੈ?
ਸੜਕਾਂ ਦਾ ਆਲਰੇਡੀ ਇਹਨਾਂ ਨੇ ਟੈਂਡਰ ਕਰ ਰੱਖਿਆ ਸੀ ਪਹਿਲਾਂ, ਬਟ ਉਹ ਠੇਕੇ ਠੇਕੇਦਾਰ ਨੇ ਸ਼ਾਇਦ ਕੰਮ ਨਹੀਂ ਸ਼ੁਰੂ ਕੀਤਾ, ਉਹਨਾਂ ਨੇ ਬਲੈਕ ਲਿਸਟ ਕਰਨ ਦੇ ਉਹਨੂੰ ਆਰਡਰ ਕੱਢ ਰੱਖਿਆ। ਜਦੋਂ ਕਰੂਗਾ ਠੀਕ ਹੈ, ਨਹੀਂ ਤਾਂ ਬਲੈਕ ਲਿਸਟ ਉਹਦਾ ਕੋਈ ਸਿਸਟਮ ਹੈ, ਕੋਈ ਦੋ ਤਿੰਨ ਵਾਰ ਨੋਟਿਸ ਕੱਢਣਾ ਹੁੰਦਾ, ਉਹਦਾ ਪ੍ਰੋਸੀਜਰ ਇੱਕ ਫੋਲੋ ਕੀਤਾ ਜਾਏ।
ਕੋਈ ਹੋਰ ਵੀ ਪਲੈਨਿੰਗ ਆ ਰਹੀ ਹੈ ਜੀ ਨਵੀਂ ਅੱਗੇ?
ਹਾਂ ਬਿਲਕੁਲ, ਬਹੁਤ ਦੋ ਤਿੰਨ ਪਲੈਨਿੰਗ ਆ ਰਹੀਆਂ, ਸ਼ਾਇਦ ਕੱਲ੍ਹ ਜਾਂ ਪਰਸੋਂ ਤੱਕ ਤੁਹਾਨੂੰ ਉਹਦੀ ਵੀ ਅਨਾਉਂਸਮੈਂਟ ਕਰਾਂਗੇ, ਵੀ ਜਦ ਤੱਕ ਜਿਹਦਾ ਫੰਡ ਨਹੀਂ ਉਹਦਾ ਤਦ ਤੱਕ ਅਨਾਉਂਸ ਕਰਨਾ ਵੀ ਔਖਾ ਹੀ ਹੈ। ਪ੍ਰਪੋਜ਼ਲ ਤਾਂ ਪਾਸ ਹੋ ਚੁੱਕੀ ਹੈ, ਬਟ ਜਦ ਤੱਕ ਉਹਦਾ ਫੰਡ ਰੈਗੂਲੇਟ ਨਹੀਂ ਹੁੰਦਾ ਤਦ ਤੱਕ ਅਨਾਉਂਸ ਕਰੀ ਠੀਕ ਨਹੀਂ ਲੱਗਦਾ। ਸੋ ਮੈਂ ਆਪਦੇ ਜਲਾਲਾਬਾਦ ਵਾਸੀਆਂ ਨੂੰ ਔਰ ਮੇਰੀਆਂ ਦੋਨੋਂ ਵੱਡੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੂੰ ਅੱਜ ਜਲਾਲਾਬਾਦ ਦੀ ਕਮੇਟੀ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਔਰ ਵਾਈਸ ਪ੍ਰੈਜ਼ੀਡੈਂਟ ਦਾ ਮੌਕਾ ਮਿਲਿਆ।
ਜੀ ਢੋਲਾ ਜੀ, ਅੱਜ ਦੀ ਜੋ ਇਲੈਕਸ਼ਨ ਹੋਏ ਨੇ?
ਕਹਿਣਾ ਚਾਹੁੰਦਾ ਜਿਹੜੀ ਅੱਜ ਦੀ ਇਹ ਚੋਣ ਪ੍ਰਕਿਰਿਆ ਹੋਈ ਹੈ?
ਅੱਜ ਸਾਡੇ ਨੀ- ਸਾਡੇ ਸੇਤੀਆ ਸਾਹਿਬ ਦੇ ਪਰਿਵਾਰ ਤੇ ਗੁਰਵਿੰਦਰ ਜੀ, ਗੁਰਵਿੰਦਰ ਕੌਰ ਜੋ ਸਾਡੇ ਵਾਰਡ ਨੰਬਰ ਇੱਕ ਤੋਂ ਜੇਤੂ ਨੇ, ਇਹਨਾਂ ਨੂੰ ਮੁਬਾਰਕਾਂ। ਐਮ ਐਲ ਏ ਸਾਹਿਬ ਸਾਡੇ ਬੜੇ ਯਾਰਾਂ ਦੇ ਯਾਰ ਨੇ। ਕਹਿੰਦੇ ਕੋਰੇ ਕਾਗਜ਼ ਕਦੇ ਗੁਲਾਬ ਨਹੀਂ ਹੁੰਦੇ, ਕੋਰੇ ਕਾਗਜ਼ ਕਦੇ ਗੁਲਾਬ ਨਹੀਂ ਹੁੰਦੇ, ਜਿੱਥੇ ਲਾਈਏ ਬੁੱਲਿਆ ਯਾਰੀ ਫਿਰ ਯਾਰਾਂ ਨਾਲ ਕਦੇ ਹਿਸਾਬ ਨਹੀਂ ਹੁੰਦੇ। ਇਸ ਯਾਰ ਨੇ ਮੇਰੇ ਤੇ ਐਡਾ ਕੁ ਮੇਰੇ ਸਿਰ ਤੇ ਹੱਥ ਰੱਖਿਆ, ਇੱਕ ਸਾਲ ਦੇ ਵਿੱਚ ਉਹ ਕਿਸੇ ਨੇ ਐਸ ਨਹੀਂ ਲਈ ਜਿੰਨੀ ਮੈਂ ਇੱਕ ਸਾਲ 'ਚ ਮੈਨੂੰ ਕਰਾਤੀ। ਪਹਿਲਾਂ ਸੀਨੀਅਰ ਵਾਈਸ ਪ੍ਰਧਾਨ ਤੇ ਫਿਰ ਪ੍ਰਧਾਨ ਦੀ ਕੁਰਸੀ ਦਵਾਤਾ। ਮੈਂ ਗੱਲ ਕਰਨਾ ਸਾਰੇ ਸ਼ਹਿਰ ਵਾਸੀ ਜਲਾਲਾਬਾਦ ਵਾਸੀਓ, ਜਿਹੜੀ ਜਲਾਲਾਬਾਦ ਕੰਸਟੀਚੁਐਂਸੀ ਏ, ਇੱਕ ਵਾਰੀ ਗੋਲਡੀ ਕੰਬੋਜ ਨੂੰ ਇੱਕ ਵਾਰੀ ਫਿਰ ਮੌਕਾ ਦਿਓ ਤੇ ਸਾਰੇ ਐਮਸੀ ਨਾਲ ਵਾਅਦਾ ਸਾਰਿਆਂ ਨੂੰ ਐਸ ਕਰਾ ਦੇਗਾ। ਇੱਕ ਵਾਰੀ ਇੱਕ ਇੱਕ ਸਾਲ ਸਾਰਿਆਂ ਨੂੰ ਕੁਰਸੀ ਦਬਾਵੇਗਾ। ਤੇ ਤੇ ਅੱਜ ਸਾਡੀ ਆਮ ਆਦਮੀ ਪਾਰਟੀ ਲਈ ਬਹੁਤ ਖੁਸ਼ੀ ਦੀ ਗੱਲ ਏ ਤੇ ਇਸੇ ਤਰ੍ਹਾਂ ਹੀ ਐਮਐਲਏ ਗੋਲਡੀ ਕੰਬੋਜ ਦਾ ਸਾਰੇ ਸਾਥ ਦਿੰਦੇ ਰਹੋ। ਕਾਹਲੇ ਨਾ ਪਿਆ ਜੇ, ਇਹਦੇ ਕੋਲ ਬੜਾ ਕੁਛ ਹੈਗਾ, ਸਾਰੇ ਨੂੰ ਐਸ ਕਰਾ ਦੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਹਾਡਾ ਪ੍ਰੈਸ ਦਾ ਸਾਰਿਆਂ ਦਾ ਧੰਨਵਾਦ। ਉਸ ਤੋਂ ਬਾਅਦ ਮੇਰੇ ਛੋਟੇ ਭਰਾ ਐਮਐਲਏ ਜਗਦੀਪ ਗੋਲਡੀ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਅੱਜ ਮਾਣ ਬਖਸ਼ਿਆ ਔਰ ਜੋ ਇਹਨਾਂ ਨੇ ਮਾਣ ਬਖਸ਼ਿਆ, ਇਹਨਾਂ ਦੀ ਉਮੀਦਾਂ ਤੇ ਅਸੀਂ ਪੂਰਾ ਖਰਾ ਉਤਰਾਂਗੇ ਔਰ ਕੋਈ ਵੀ ਜਿਹੜੀ ਇਹਨਾਂ ਨੂੰ ਅਸੀਂ ਕੰਪਲੇਂਟ ਨਹੀਂ ਆਉਣ ਦਿਆਂਗੇ। ਪਹਿਲੇ ਵੀ ਸਮਾਜ ਸੇਵਾ ਦੇ ਜਿਸ ਤਰ੍ਹਾਂ ਕੰਮ ਕਰ ਰਹੇ ਹਾਂ ਔਰ ਇਹਨਾਂ ਦੇ ਸਹਿਯੋਗ ਨਾਲ ਅਸੀਂ ਹੋਰ ਜ਼ਿਆਦਾ ਕੰਮ ਜਿਹੜੇ ਸਮਾਜ ਸੇਵਾ ਦੇ ਕਰਾਂਗੇ ਔਰ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿਆਂਗੇ, ਇਹ ਵਿਸ਼ਵਾਸ ਦਿਵਾਉਂਦੇ ਇਹਨਾਂ ਨੂੰ ਔਰ ਪੂਰੀ ਹਾਈਕਮਾਨ ਆਪ ਪਾਰਟੀ ਦਾ ਧੰਨਵਾਦ।